ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਫਾਸਟਵੇ ਚੈਨਲ ਤੇ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਜੰਡਿਆਲਾ ਰੋਡ ਤਰਨਤਾਰਨ ਵਿਖੇ ਮੌਜੂਦ ਬਾਈਪਾਸ ਦੀਆਂ ਲਾਈਟਾਂ ਪਿਛਲੇ ਲੰਮੇ ਸਮੇਂ ਤੋਂ ਖਰਾਬ ਸਨ। ਲੋਕਾਂ ਦੀ ਮੰਗ ਸੀ ਕਿ ਇਹਨਾਂ ਲਾਈਟਾਂ ਨੂੰ ਠੀਕ ਕੀਤਾ ਜਾਵੇ। ਅੱਜ ਫਾਸਟਵੇ ਚੈਨਲ ਦੀ ਖਬਰ ਦਾ ਅਸਰ ਦਿਖਾਈ ਦੇ ਰਿਹਾ ਹੈ। ਪ੍ਰਸ਼ਾਸਨ ਵੱਲੋਂ ਇੱਥੇ ਨਵੀਆਂ ਟ੍ਰੈਫਿਕ ਲਾਈਟਸ ਲਗਾ ਦਿੱਤੀਆਂ ਗਈਆਂ ਹਨ, ਜਿਸ ਨਾਲ ਐਕਸੀਡੈਂਟਸ ਦਾ ਖਤਰਾ ਵੀ ਘਟ ਗਿਆ ਹੈ। ਲੋਕਾਂ ਨੇ ਫਾਸਟਵੇ ਚੈਨਲ ਦਾ ਧੰਨਵਾਦ ਕੀਤਾ ਅਤੇ ਆਖਿਆ ਕਿ ਖਬਰ ਦਾ ਅਸਰ ਹੋਇਆ ਹੈ ਅਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਤੋਂ ਜਾਗਿਆ ਹੈ।
ਜੰਡਿਆਲੇ ਚੌਂਕ ਤਰਨਤਾਰਨ ਸਾਹਿਬ ਖੜੇ ਆ। ਪਿਛਲੀ ਦਿਨੀ ਫਾਸਟਵੇ ਨੇ ਇਹ ਖਬਰ ਚਲਾਈ ਸੀ ਕਿ ਇੱਥੇ ਐਕਸੀਡੈਂਟ ਹੋਇਆ ਸੀ ਤੇ ਐਕਸੀਡੈਂਟ ਇੰਨਾ ਭਿਆਨਕ ਹੋਇਆ ਸੀ ਕਿ ਜਾਨੀ ਮਾਲ ਦਾ ਨੁਕਸਾਨ ਹੋ ਚੁੱਕਿਆ ਸੀ। ਆਹ ਲਾਈਟਾਂ ਚੱਲਦੀਆਂ ਨਹੀਂ ਸੀ, ਬਹੁਤ ਹੀ ਮੁਸ਼ਕਲ ਆਉਂਦੀ ਸੀ। ਵੀਰਾਂ ਗਾੜੀ ਬੇਨਤੀ ਕੀਤੀ, ਉਹਨਾਂ ਨੇ ਆ ਕੇ ਖਬਰ ਲਾਈ ਤੇ ਉਸ ਪਰਿਵਾਰ ਦੀ ਮਦਦ ਵੀ ਕੀਤੀ ਤੇ ਉਸ ਇਸ ਲਾਈਟਾਂ ਦਾ ਮੁੱਦਾ ਚੁੱਕਿਆ ਸੀ। ਉਹ ਅੱਜ ਇਹ ਲਾਈਟਾਂ ਬਣ ਚੁੱਕੀਆਂ ਨੇ, ਹੁਣ ਇਸ ਟਾਈਮ ਚਾਲੂ ਹੋ ਚੁੱਕੀਆਂ ਨੇ। ਸੋ ਧੰਨਵਾਦ ਕਰਦੇ ਹਾਂ ਫਾਸਟਵੇ ਚੈਨਲ ਦਾ ਵੀ ਕਿ ਜਿਨ੍ਹਾਂ ਨੇ ਸਾਡੀ ਇੱਕ ਪੁਕਾਰ ਤੇ ਬੇਨਤੀ ਪ੍ਰਵਾਨ ਕੀਤੀ ਆ ਤੇ ਜੋ ਕਿ ਹੁਣ ਅੱਗੇ ਜਿਹੜੀਆਂ ਲਾਈਟਾਂ ਵਾ, ਇਹਦਾ ਹੁਣ ਪ੍ਰਬੰਧਕ ਜਿਹੜੇ ਇਹਨਾਂ ਦੇ ਅੰਡਰ 'ਚ ਆਉਂਦਾ ਵਾ ਜਿਹਨਾਂ ਅਹ, ਕਮੇਟੀ ਦੇ ਅੰਦਰ, ਹੁਣ ਉਹ ਵੀ ਧਿਆਨ ਰੱਖਣ ਕਿ ਜਿਹੜਾ ਅਹ, ਬਾਕੀ ਟ੍ਰੈਫਿਕ ਵਾਲੇ ਵੀ ਵੀਰਾਂ ਗਾੜੀ ਬੇਨਤੀ ਕਰਦੇ ਆ, ਅਹ, ਪੁਲਿਸ ਮੁਲਾਜ਼ਮਾਂ ਗਾੜੀ ਕਿ ਹੁਣ ਆ ਪੂਰੀ ਇੱਥੇ ਸਖਤੀ ਵਰਤੀ ਜਾਵੇ ਕਿ ਜੋ ਕਿ ਅਹ, ਇਸ ਚੀਜ਼ ਤੋਂ ਕਾਫੀ ਇਹ ਲੋਕ ਵਾਂਝੇ ਸੀ, ਇਹ ਆਪਣੇ ਪਾਲਣਾ ਨਹੀਂ ਕਰਦੇ, ਹੁਣ ਸਖਤੀ ਨਾਲ ਪੇਸ਼ ਆਇਆ ਜਾਵੇ, ਜੋ ਕਿ ਲਾਈਟਾਂ ਦੀ ਜਿਹੜੀ ਜੋ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਗਏ, ਟ੍ਰੈਫਿਕ ਦਾ ਕੰਟਰੋਲ ਕੀਤਾ ਜਾਵੇ।
ਸੋ ਅੱਜ ਅਸੀਂ ਖੜੇ ਹਾਂ ਜੀ ਅ, ਤਰਨ ਤਾਰਨ ਦਾ ਜੰਡਿਆਲਾ ਚੌਂਕ, ਜਿਹੜਾ ਸਭ ਤੋਂ ਰਸ਼ ਵਾਲਾ ਏਰੀਆ ਵਾ ਤਰਨ ਤਾਰਨ ਦਾ। ਇੱਕ ਪਾਸੇ ਇਧਰੋਂ ਜੰਡਿਆਲਾ ਗੁਰੂ ਆ, ਇਧਰ ਪਾਸੇ ਅੰਮ੍ਰਿਤਸਰ ਆ, ਜਿੱਥੇ ਕਿ ਰੀਸੈਂਟ ਪੁਲ ਬਣ ਰਿਹਾ ਵਾ, ਤੇ ਇਸ ਪਾਸੇ ਹਰੀਕੇ ਆ ਤੇ ਇਹ ਸ਼ਹਿਰ ਨੂੰ ਰਸਤਾ ਜਾਂਦਾ ਹੈ। ਅ, ਪਿਛਲੇ ਕਾਫੀ ਸਮੇਂ ਤੋਂ ਇਹ ਸ਼ਹਿਰ ਵਾਲਿਆਂ ਦੀ ਡਿਮਾਂਡ ਸੀ ਕਿ ਇੱਥੇ ਲਾਈਟਾਂ ਜਿਹੜੀਆਂ ਠੀਕ ਕੀਤੀਆਂ ਜਾਣ ਤਾਂ ਜੋ ਐਕਸੀਡੈਂਟ ਤੋਂ ਆਮ ਬੰਦਿਆਂ ਦਾ ਨੁਕਸਾਨ ਨਾ ਹੋ ਸਕੇ। ਇਹ ਬਹੁਤ ਹੀ ਦੇਰ ਦਾ ਚੱਲੇ ਆਈ ਰੁਕਾਵਟ ਅੱਜ ਦੂਰ ਹੋਈ ਹੈ ਕਿ ਅੱਜ ਦੇਖਣ ਨੂੰ ਮਿਲਿਆ ਕਿ ਲਾਈਟਾਂ ਫਾਈਨਲੀ ਚੱਲਣ ਲੱਗ ਪਈਆਂ ਨੇ ਤੇ ਲਾਈਟਾਂ ਚੱਲਣ ਨਾਲ ਜਿਹੜਾ ਫਾਇਦਾ ਆਮ ਟ੍ਰੈਫਿਕ ਨੂੰ ਹੋਇਆ, ਇਹਦਾ ਇੱਕ ਫਾਇਦਾ ਸ਼ਹਿਰ ਵਾਸੀਆਂ ਤੇ ਬਾਹਰੋਂ ਆਏ ਲੋਕਾਂ ਨੂੰ ਵੀ ਹੁੰਦਾ ਕਿ ਕਿਸੇ ਨੂੰ ਨਹੀਂ ਪਤਾ ਲੱਗਦਾ ਸੀ ਕਿ ਇੱਥੇ ਰੁਕਣਾ ਹੈ ਕਿ ਚਲੇ ਜਾਣਾ ਹੈ। ਸੋ ਅੱਜ ਇਹ ਲਾਈਟਾਂ ਕਰਕੇ ਜਿਹੜਾ ਸਭ ਨੂੰ, ਆਮ ਸ਼ਹਿਰ ਵਾਸੀਆਂ ਨੂੰ ਤੇ ਸਭ ਨੂੰ ਫਾਇਦਾ ਹੋਇਆ, ਉਹਦਾ ਇਹ ਫਾਇਦਾ ਕਿ ਐਕਸੀਡੈਂਟ ਤੋਂ ਬਚਾਅ ਰਹੇਗਾ ਤੇ ਉਹਦੇ ਨਾਲ ਤਾਂ ਕਿ ਜਾਨ ਤੇ ਮਾਲ ਦੀ ਰੱਖਿਆ ਵੀ ਹੋ ਸਕੇ।
ਪਿਛਲੇ ਦਿਨੀ ਫਾਸਟਵੇ ਵੱਲੋਂ ਖਬਰ ਚਲਾਈ ਗਈ ਸੀ ਕਿ ਸ਼ਹਿਰ ਦੇ ਜੋ ਕਿ ਸਿਗਨਲ ਲਾਈਟਾਂ ਹਨ, ਉਹ ਬੰਦ ਸਨ। ਫਾਸਟਵੇ ਦੀ ਖਬਰ ਦਾ ਅਸਰ ਦੇਖਦਿਆਂ ਹੀ ਜੰਡਿਆਲਾ ਰੋਡ ਵਿਖੇ ਜੋ ਟ੍ਰੈਫਿਕ ਲਾਈਟਾਂ ਸਨ, ਉਹ ਪੁਰਾਣੀਆਂ ਨੂੰ ਲਾਹ ਕੇ ਨਵੀਆਂ ਲਾ ਦਿੱਤੀਆਂ ਗਈਆਂ ਹਨ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਰੋਡ ਤੇ ਔਰ ਬਾਠ ਰੋਡ ਤੇ ਵੀ ਨਵੀਆਂ ਲਾਈਟਾਂ ਲਗਾਈਆਂ ਜਾ ਰਹੀਆਂ ਹਨ। ਕੈਮਰਾਮੈਨ ਹਰ ਅਮਰਤ ਹੈਰੀ ਦੇ ਨਾਲ ਗੁਰਿੰਦਰ ਸਿੰਘ ਟਿੰਕੂ ਰਿਪੋਰਟ, ਫਾਸਟਵੇ ਨਿਊਜ਼, ਤਰਨਤਾਰਨ।